ਬਾਹਰ ਜਾਣ ਦਾ ਜ਼ਿਆਦਾ ਰੁਝਾਨ ਵੱਧ ਗਿਆ ਹੁਣ ਨਾ, ਹਰੇਕ ਬੰਦਾ ਪਲੱਸ ਟੂ ਕਰੋ ਮੁੰਡਾ ਕੁੜੀ, ਆਪਾਂ ਕਹਿੰਦੇ ਆਈਲੈਟਸ ਕਰੋ ਯਾਰ, ਬਾਹਰ ਭੇਜ ਦਿਓ ਨਾ।
ਹੂੰ। ਹਾਂਜੀ।
ਤੁਸੀਂ ਵੀ ਵਰਕ ਕਰਕੇ ਆਏ ਇੰਨਾ time ਹਨਾ, ਕੀ ਲੱਗਦਾ ਬਾਈ ਗੁਰਪ੍ਰੀਤ, ਉਧਰ ਦੀ ਲਾਈਫ ਇਸ time ਜਿਹੜਾ ਹੁਣ ਸਿਚੁਏਸ਼ਨ ਹੈ, ਉਧਰ ਜਾਣਾ ਬੈਟਰ ਆ ਜਾਂ ਪੰਜਾਬ 'ਚ ਕੋਈ ਆਪਦਾ ਕੰਮ ਧੰਦਾ ਕਰੇ?
ਹੂੰ। ਲੱਗਦਾ ਬਾਈ ਬਰਾੜ ਸਾਹਿਬ, ਹੁਣ ਜਿਹੜਾ ਵੀ ਕੋਈ ਬੋਲਦਾ ਉਹੀ ਕਹਿੰਦਾ ਬਾਹਰ ਨੂੰ ਭੱਜੇ ਜਾਂਦੇ ਆ ਜੀ, ਬਾਹਰ ਨੂੰ ਭੱਜੇ ਜਾਂਦੇ ਆ, ਬਾਹਰ ਮਜਬੂਰੀਆਂ।
ਹੂੰ ਹੂੰ ਹੂੰ
ਹੁਣ ਮੇਰੇ ਵਰਗਾ ਚਾਰਾਂ ਕਿੱਲਿਆਂ ਵਾਲਾ ਕਿਸਾਨ ਇੱਥੇ ਕੀ ਕੱਢ ਲੂਗਾ ਚਾਰਾਂ ਕਿੱਲਿਆਂ ਚੋਂ?
ਹੂੰ ਹੂੰ
ਠੀਕ ਹੈ, ਚਲੋ ਕਈ ਭਰਾ ਕਹਿ ਦਿੰਦੇ ਆਪਣੇ ਵੀ ਸਬਜ਼ੀ ਲਾ ਲਓ, ਉਹ ਲਾ ਲਓ, ਹੁਣ ਸਾਰਾ ਮੁਲਕ ਤਾਂ ਸਬਜ਼ੀ ਵੀ ਨਹੀਂ ਨਾ ਲਾ ਸਕਦਾ।
ਹੂੰ ਨਹੀਂ ਲਾ ਸਕਦਾ। ਹਾਂ।
ਫਿਰ ਕਈ ਹਰ ਇੱਕ ਦਾ ਨੇਚਰ ਨਹੀਂ ਹੁੰਦਾ, ਕਿਸੇ ਤੋਂ ਲੱਗਦੀ ਹੈ, ਕਿਸੇ ਤੋਂ ਨਹੀਂ ਲੱਗਦੀ।
ਹੂੰ ਹੂੰ
ਤੇ ਜੇ ਹੁਣ ਮੈਂ ਸ਼ਹਿਰ ਕੰਮ ਤੇ ਲੱਗਿਆ ਤੇ ਮੈਨੂੰ ਦਸ ਹਜ਼ਾਰ ਰੁਪਈਆ ਤਨਖਾਹ ਮਿਲਦੀ ਹੈ, ਤੇ ਬਾਰਾਂ ਤੇਰਾਂ ਹਜ਼ਾਰ ਤਾਂ ਮੇਰੇ ਬੱਚਿਆਂ ਦੇ ਸਕੂਲ ਦੀ ਫੀਸ ਹੀ ਮਹੀਨੇ ਦੀ,
ਹੂੰ ਹੂੰ ਤੇ ਮੈਨੂੰ ਲੱਗਦਾ ਦੋ ਤਿੰਨ ਹਜ਼ਾਰ ਖਰਚਾ ਮੋਟਰਸਾਈਕਲ ਤੇਲ ਹੀ ਖਾ ਜਾਂਦਾ, ਉਹ ਵੱਖਰੇ ਆ।
ਤੇ ਜੇ ਉੱਤੇ ਖਰਚੇ, ਹਾਂ ਜਿਹੜੇ ਉੱਤੇ ਖਰਚੇ ਪੈਣੇ ਉਹ ਵੱਖਰੇ।
ਹੂੰ
ਤੇ ਬਾਹਰ ਜਾਣਾ ਮਜਬੂਰੀ ਆ। ਬਾਹਰ ਹੁਣ ਜਿਹੜੀਆਂ ਏਸ਼ੀਆ ਕੰਟਰੀਆਂ ਜਿੰਨੀਆਂ ਵੀ ਆਪਣੀਆਂ, ਉੱਥੇ ਤੀਹ ਤੋਂ ਚਾਲੀ ਹਜ਼ਾਰ ਰੁਪਈਆ ਬੰਦਾ ਬਣਾਉਂਦਾ ਐਂਡ, ਤੇ ਸੋਹਣਾ ਜੂਨ ਗੁਜ਼ਾਰਾ ਘਰੇ ਕਰੀ ਜਾਂਦਾ।
ਐਂਡ ਹੂੰ
ਤੀਹ ਹਜ਼ਾਰ ਰੁਪਈਆ ਅੱਜ ਕੱਲ੍ਹ ਨੋਰਮਲ ਘਰ ਦਾ ਖਰਚਾ ਹਰੇਕ ਦਾ, ਘੱਟ ਤੋਂ ਘੱਟ ਨੋਰਮਲ ਛੋਟੇ ਜ਼ਿਮੀਂਦਾਰ ਦਾ, ਆਪਣੇ ਵਰਗੇ ਦਾ।
ਹੂੰ ਹਰੇਕ ਦਾ। ਹੂੰ ਹੂੰ ਜ਼ਿਆਦਾ ਹੁੰਦਾ।
ਜਿਹੜਾ ਕੋਈ ਵੱਡਾ ਉਹਦਾ ਤਾਂ ਵੱਡੀਆਂ ਗੱਲਾਂ।
ਹੂੰ
ਤੇ ਘਰੋਂ ਦੂਰ ਰਹਿਣਾ ਤਾਂ ਪੈਂਦਾ, ਪਰ ਮਜਬੂਰੀ ਮਜਬੂਰੀ ਹੈ, ਮਜਬੂਰੀ ਹੈ, ਮਜਬੂਰੀ ਹੈ ਬਈ।
ਹੂੰ ਮਜਬੂਰੀ ਆ, ਜੇ ਮਜਬੂਰੀ ਬਣ ਜਾਂਦੀ ਹੈ ਨਾ। ਹੂੰ ਕਈ ਹੂੰ ਉਹ ਨਾ ਪੰਗਾ ਲਵੇ,
ਜੇ ਇੱਥੇ ਜਿਹਦੇ ਕੋਲੇ ਦਸ ਕਿੱਲੇ ਵਾਹਣ ਹੈਗਾ ਨਾ, ਉਹ ਨਾ ਪੰਗਾ ਲਵੇ, ਤੇ ਦਸਾਂ ਤੋਂ ਘੱਟ ਵਾਲੀ ਤਾਂ ਵੀ ਮਜਬੂਰੀ, ਉਹਨੂੰ ਤਾਂ ਜਾਣਾ ਹੀ ਪੈਣਾ।
ਜਾਣਾ ਹੀ ਪੈਣਾ, ਜਵਾਕ ਪਾਲਣੇ ਹੀ ਆ।
ਉਹਦੇ ਕੋਲੇ ਉਹਨੇ ਤਾਂ ਜਵਾਕ ਪਾਲਣੇ, ਉਹਨੂੰ ਤਾਂ ਜਾਣਾ ਪੈਣਾ ਹੀ ਹੈ।
ਕੀ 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 ਗੁਰਪ੍ਰੀਤ, ਜੇ ਹੁਣ ਸਿੰਗਾਪੁਰ ਸੀ ਤੁਸੀਂ ਹਨਾ, ਉੱਥੋਂ ਦਾ ਚੱਲ ਆਪਾਂ ਲਾ ਲਈਏ, ਛੋਟੇ ਇੱਧਰਲੀਆਂ ਕੰਟਰੀਆਂ ਦਾ ਲਾ ਲੈਂਦੇ ਆਪਾਂ ਨਾ, ਤੁਹਾਨੂੰ ਉੱਥੋਂ ਦਾ ਪਤਾ ਹੈ ਨਾ, ਤੁਸੀਂ ਉੱਥੇ ਗਏ ਆ, ਉੱਥੇ ਤੁਸੀਂ ਵਰਕ ਕੀਤਾ ਕੰਸਟਰਕਸ਼ਨ ਦਾ ਹਨਾ।
ਹਾਂਜੀ। ਹੂੰ।
ਜਿਵੇਂ ਤੁਸੀਂ ਬੈਕ ਕੈਮਰਾ ਗੱਲ ਕਰ ਰਹੇ ਸੀ ਐਸ ਪਾਸ ਵਗੈਰਾ ਦੀ, ਜਾਂ ਜਿਵੇਂ ਆਪਾਂ ਕਹਿ ਰਹੇ ਸੀਗੇ ਵੀ ਡਰਾਈਵਰੀ 'ਚ, ਡਰਾਈਵਰੀ ਦਾ ਬਹੁਤ ਤੁਸੀਂ ਕਹਿੰਦੇ ਸਕੋਪ ਆ ਉੱਥੇ।
ਹਾਂਜੀ। ਹਾਂ, ਡਰਾਈਵਰ ਵੀ ਬਾਈ ਜਿਹੜੇ ਪੁਰਾਣੇ ਗਏ ਵੇ ਆ ਨਾ ਬੰਦੇ, ਜਦੋਂ ਜਿੰਨਾ ਪਹਿਲਾਂ ਪਹਿਲਾਂ ਟਾਈਮਾਂ 'ਚ ਆਪਣੇ ਗਏ ਸੀ, ਵੱਡੇ ਬੇਲੀ ਹੋਣੀ ਗਏ ਸੀ, ਉਹ ਪੁਰਾਣੇ ਬੰਦੇ ਜਾਂਦੇ ਸੀ ਨਾਲ ਡਰਾਈਵਿੰਗ ਲਾਇਸੈਂਸ ਲੈ ਕੇ, ਉਹਨਾਂ ਦਾ ਫਿਊਚਰ ਬੜਾ ਬਰਾਈਟ ਹੈ।
ਹੂੰ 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 ਹੂੰ
ਕੈਨੇਡਾ ਅਮਰੀਕਾ ਨਹੀਂ ਰੀਸ ਕਰਦਾ, ਲੱਖ ਲੱਖ ਰੁਪਈਆ ਤਨਖਾਹ, ਖਰਚਾ ਹੈ ਨਹੀਂ ਜਮਾਂ ਹੀ।
ਹੂੰ ਡਰਾਈਵਰੀ 'ਚ।
ਹਾਂ, ਤੇ ਜਿਹੜਾ ਨਵਾਂ ਜਾਂਦਾ, ਨਵਾਂ ਜਾ ਕੇ ਜੀ ਦੋ ਸਾਲ ਤਾਂ ਸੰਘਰਸ਼ ਕਰਨ ਦੇ ਲੱਗਦੇ ਆ, ਲਾਇਸੈਂਸ ਲੈਣ ਤੇ ਲੱਗਦੇ ਆ, ਦੋ ਢਾਈ ਸਾਲ ਲੱਗ ਜਾਂਦੇ ਆ ਲਾਇਸੈਂਸ ਲੈਣ ਤੇ, ਤੇ ਚਾਰ ਤੋਂ ਪੰਜ ਲੱਖ ਰੁਪਈਆ ਲੱਗ ਜਾਂਦਾ।
ਹੂੰ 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 ਹੂੰ
ਉਹ ਜਿਹੜਾ ਹੁਣ ਮੈਂ ਜਾ ਕੇ ਆਊਂਗਾ, ਮੰਨ ਲਓ ਹੁਣ ਮੈਂ ਪਿੱਛੇ ਦੋ ਸਾਲ ਹੋ ਗਏ ਜਾ ਕੇ ਆਇਆ, ਦੋ ਸਾਲ ਲਾ ਕੇ ਆਇਆ, ਹੁਣ ਜੇ ਮੈਂ ਉੱਥੇ ਡਰਾਈਵਰੀ ਵਾਲੇ ਪਾਸੇ ਪੈਂਦਾ ਵੀ, ਫਿਰ ਮੇਰੇ ਤੋਂ ਘਰੇ ਨਹੀਂ ਤੀਹ ਹਜ਼ਾਰ ਪਾਇਆ ਜਾਣਾ ਸੀ।
ਹੂੰ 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 ਹੂੰ
ਤਾਂ ਕਰਕੇ ਨਵੇਂ ਬੰਦਿਆਂ ਨੂੰ ਤਾਂ ਨਹੀਂ ਔਖਾ ਹੈ, ਜਾਂ ਜਿਹਦੀ ਘਰੇ ਬੈਕਅਪ ਹੈਗਾ ਵੀ ਪੈਸੇ ਨਾ ਪਾਵੇ ਤਾਂ ਵੀ ਸਰਦਾ, ਉਹਦਾ ਸਰਦਾ, ਉਹ ਜਾ ਕੇ ਲਾਇਸੈਂਸ ਲੈ ਲੇ।
ਹੂੰ ਉਹ ਚੱਲੀ ਜਾਂਦਾ। ਹੂੰ
ਸਿੰਗਾਪੁਰ 'ਚ ਬਹੁਤ ਵਧੀਆ ਫਿਊਚਰ ਹੈ ਬਰਾਈਟ, ਜਿਹਦੇ ਕੋਲੇ ਡਰਾਈਵਿੰਗ ਲਾਇਸੈਂਸ।
ਹੂੰ ਠੀਕ ਹੈ, ਜਦੋਂ ਸੈਟਿੰਗ ਹੋ ਗਈ ਫਿਰ ਤਾਂ ਲੱਖ ਸਵਾ ਲੱਖ ਤਨਖਾਹ ਹੈਗੀ ਹੈ, ਚੱਲਣੀ ਪੈਂਦੀ ਕਰਦਾ ਹਨਾ।
ਹਾਂ, ਬਾਕੀ ਕੰਸਟਰਕਸ਼ਨ 'ਚ ਕੁੱਲ ਮਿਲਾ ਕੇ ਔਖਾ, ਪਰ ਔਖਿਆਈ ਵੀ ਝੱਲਣੀ ਪੈਂਦੀ ਹੈ, ਆਪਦੇ ਪਰਿਵਾਰ ਦੀ ਖਾਤਰ ਔਖਿਆਈ ਝੱਲਣੀ ਪੈਂਦੀ ਹੈ। ਹੂੰ।
ਹੂੰ ਤਾਂ ਜਿਵੇਂ ਹੁਣ ਬਾਈ ਜੇ ਆਪਾਂ ਦੇਖ ਕੇ ਬਹੁਤ ਮੰਦੀ ਹਾਲਤ ਹੋ ਰਹੀ ਹੈ, ਆਪਾਂ ਚਲੋ ਖਬਰਾਂ ਵੀ ਸੁਣਦੇ ਹਾਂ ਵੀ ਕੈਨੇਡਾ 'ਚ ਇਸ time ਬਹੁਤ ਮੰਦੀ ਦੀ ਹਾਲਤ ਹੈ। ਕੈਨੇਡਾ ਨਿਊਜ਼ੀਲੈਂਡ 'ਚ ਤਾਂ ਆਪਾਂ ਦੇਖੇ ਕੰਮ ਦਾ ਬਹੁਤ ਬੁਰਾ ਹਾਲ ਹੋ ਗਿਆ ਪਿਛਲੇ ਦਿਨ ਹਨਾ, ਕਿਉਂਕਿ ਆਪਾਂ ਨਹੀਂ ਕਹਿੰਦੇ ਦਰਸ਼ਕੋ, ਇਹ ਮੂੰਹੋਂ ਕੈਨੇਡਾ ਵਾਲੇ ਲੋਕ ਵੀ ਕਹੀ ਜਾਂਦੇ ਆ ਵੀ ਵਾਕਈ ਇੱਥੇ ਥੋੜਾ ਰਿਸੈਪਸ਼ਨ ਚੱਲੀ ਜਾਂਦਾ, ਨਹੀਂ ਕੰਮ ਮਿਲਦਾ ਹਨਾ।
ਮਾੜਾ ਮਾੜਾ ਹਾਲ, ਹਾਂਜੀ ਹੋਈ ਹੈ ਜੀ, ਜ਼ਰੂਰ ਹੋਈ ਹੈ, ਪਰ ਇਹਦੇ ਪਿੱਛੇ ਪਤਾ ਕੀ ਮਕਸਦ ਹੈ?
ਹੂੰ ਹੂੰ
ਜਿਹੜੀ ਯੂਕਰੇਨ ਦੀ ਜੰਗ ਲੱਗੀ ਹੈ ਨਾ, ਯੂਕਰੇਨ ਦਾ ਜਿੰਨਾ ਰਿਫਿਊਜੀ ਉੱਥੇ ਬੰਦਾ ਹੀ ਹੈ ਨਹੀਂਗਾ ਕੋਈ ਇਸ time.
ਹੂੰ। ਅੱਛਾ।
ਯੂਕਰੇਨ ਦੀ ਜਿੰਨੀ ਆਬਾਦੀ ਸੀ ਸਾਰੀ ਕੈਨੇਡਾ ਮੂਵ ਹੋ ਗਈ।
ਹੂੰ।
ਤੇ ਕੈਨੇਡਾ ਇਹੋ ਜਿਹਾ ਮੁਲਕ ਆ, ਉਹ ਕਿਸੇ ਨੂੰ ਮਨਾ ਹੀ ਨਹੀਂ ਕਰਦਾ ਰਿਫਿਊਜੀ ਨੂੰ ਤਾਂ ਖਾਸ ਕਰਕੇ।
ਫਿਊਜ਼ਨ ਖਾਸ ਕਰਕੇ।
ਹਾਂ, ਪਿੱਛੇ ਜੇ ਸਾਡੀ ਗੱਲ ਹੋਈ ਸੀ ਮੇਰੇ ਵੀਰ ਨਾਲ, ਉਹ ਕਹਿੰਦਾ ਸੀ ਵੀ ਦਸ ਲੱਖ ਬੰਦਾ ਤਾਂ ਇਕੱਲੇ ਬਰੈਂਪਟਨ 'ਚ ਆ ਗਿਆ ਰਿਫਿਊਜੀ।
ਹੂੰ। ਫਿਊਜੀ।
ਹਾਂ, ਇਕੱਲੇ ਬਰੈਂਪਟਨ ਬਰੈਂਪਟਨ 'ਚ ਦਸ ਲੱਖ।
ਹੂੰ।
ਜਿਹੜੀ ਉੱਥੋਂ ਦੀ ਪਹਿਲਾਂ ਦੀ ਪਾਪੂਲੇਸ਼ਨ ਸੀ ਉਹ ਸਿਰਫ ਚਾਰ ਲੱਖ ਸੀ, ਹੁਣ ਚੌਦਾਂ ਲੱਖ ਤਾਂ ਇਕੱਲੇ ਬਰੈਂਪਟਨ 'ਚ ਹੋਇਆ ਪਿਆ।
ਹੂੰ।
ਤੇ ਹੋਰ ਤੁਸੀਂ ਸਾਰਾ ਵੇਖੋ ਯੂਕਰੇਨ ਦੇ ਕਿੰਨੇ ਮੁਲਕ, ਕਿੰਨੇ ਪਾਪੂਲੇਸ਼ਨ ਹੋਊਗੀ।
ਹੂੰ, ਪਾਪੂਲੇਸ਼ਨ ਹੋ ਗਈ।
ਤੇ ਹੁਣ ਜਿੱਥੇ ਕੰਮ ਇੱਕ, ਜੋਬ ਇੱਕ ਆ, ਉੱਥੇ ਕਰਨ ਵਾਲੇ ਚਾਰ ਬੈਠੇ, ਮੰਦਾ ਤਾਂ ਵੱਜਣਾ ਹੀ ਵੱਜਣਾ ਤੇ ਮਹਿੰਗਾਈ ਵੀ ਵੱਜਣੀ ਹੈ, ਕਿਉਂਕਿ ਜਿੱਥੇ ਇੱਕ ਕਮਰੇ 'ਚ ਬੰਦਿਆਂ ਨੇ ਪੰਜਾਂ ਨੇ ਰਹਿਣਾ, ਉੱਥੇ ਹੁਣ ਪੰਦਰਾਂ ਜਾ ਕੇ ਰਹਿਣ ਨੂੰ ਆਂਦੇ ਆ।
ਹੂੰ। ਇੱਕ ਮੈਂ ਥੋੜੀ ਗੱਲ ਟੋਕਦਾ, ਦੂਜੀ ਗੱਲ ਵੀ ਸਰਕਾਰ ਨੂੰ ਜਿਹੜਾ ਰਿਫਿਊਜੀ ਕੇਸ ਲੱਗਦਾ, ਉਹਨੂੰ ਮੈਨੂੰ ਲੱਗਦਾ ਵੀ ਉਹਨੂੰ ਉਹ ਵੀ ਦੇਣਾ ਪੈਂਦਾ, ਭੱਤਾ ਵੀ ਦੇਣਾ ਪੈਂਦਾ ਹਨਾ, ਜਿਵੇਂ ਉਹ ਵੀ ਫਿਰ ਨੁਕਸਾਨ ਹੀ ਬੋਝ ਪੈਂਦਾ ਹਨਾ ਕੰਟਰੀ ਤੇ।
ਦੇਣਾ ਪੈਂਦਾ, ਹਾਂਜੀ। ਇਹ ਬਹੁਤਾ ਉਹ ਉਹ ਮੁਲਕ ਆਪਣੇ ਮੁਲਕਾਂ ਵਰਗੇ ਨਹੀਂ ਗੇ, ਉਹ ਬਹੁਤ ਸੁਚੇਤ ਆ ਆਪਦੀ ਆਬਾਦੀ ਵਾਸਤੇ।
ਹੂੰ।
ਬਾਹਲਾ ਲੰਮਾ time ਨਹੀਂ ਮੰਦੀ ਉੱਥੇ ਰਹਿਣੀ, ਜਿੱਥੋਂ ਤੱਕ ਮੇਰਾ ਖਿਆਲ ਵੀ ਸਾਲ ਡੇਢ ਸਾਲ ਦੇ ਵਿੱਚ ਉਹ ਹੱਲ ਆਪਦਾ ਕੱਢ ਲੈਣਗੇ, ਰਿਕਵਰ ਕਰ ਲੈਣਗੇ ਉਹ, ਕਿਉਂਕਿ ਉਹਨਾਂ ਕੋਲ ਇਹ ਸਹੂਲਤ ਹੈਗੀ ਹੈ, ਪ੍ਰਬੰਧ ਹੈਗੇ ਆ।
ਠੀਕ ਹੈ। ਰਿਕਵਰ ਕਰ ਜਾਣਗੇ। ਹੂੰ। ਹੂੰ। ਹੂੰ।
ਉਹ ਬਾਹਲਾ ਲੰਮਾ time ਨਹੀਂ ਪੈਂਦਾ ਉੱਥੇ ਮੰਦਾ ਮੰਦਾ ਅੱਜ ਜ਼ਰੂਰ।
ਹੂੰ। ਬੰਦੇ ਅੱਜ ਇੱਥੇ ਰਹਿ ਕੇ ਚਲੋ ਸਤਾਈ ਅਠਾਈ ਲੱਖ ਰੁਪਈਆ ਮਾਮੂਲੀ ਗੱਲ ਆ ਬਾਈ ਹਨਾ, ਬਾਹਰ ਦਾ ਪੰਗਾ ਲੈਣੇ ਗੁਰਪ੍ਰੀਤ।
ਹੂੰ, ਹਾਂਜੀ ਹਾਂਜੀ
ਤਾਂ ਜੇ ਉਹੀ ਸਤਾਈ ਅਠਾਈ ਲੱਖ ਚੋਂ ਚਲੋ ਆਪਾਂ ਕਈ ਤਾਂ ਕਹਿੰਦੇ ਬਈ ਇੱਧਰ ਕੀ ਕਰ ਲਾਂਗੇ, ਪਰ ਕੋਸ਼ਿਸ਼ ਕਰ ਸਕਦੇ ਹਾਂ ਬਈ ਗੁਰਪ੍ਰੀਤ, ਸਟਾਰਟ ਤਾਂ ਕਰ ਸਕਦੇ ਹਾਂ ਛੋਟੇ ਧੰਦੇ ਤੋਂ ਹਨਾ, ਜੇ ਆਪਾਂ ਵੀ ਅੱਜ ਅੱਜ ਦੇ ਮੰਦੀ ਦੇ ਹਾਲਤ, ਕਿਉਂਕਿ ਕੈਨੇਡਾ ਜਾ ਕੇ ਮੁੜਨਾ ਪੈ ਰਿਹਾ ਬਈ ਕਈਆਂ ਨੂੰ ਹਨਾ।
ਹਾਂਜੀ। ਛੋਟੇ ਧੰਦੇ ਤੋਂ ਜੀ ਮੈਂ ਮੰਨਦਾ ਕਰ ਸਕਦੇ ਹਾਂ ਛੋਟੇ ਧੰਦੇ ਤੋਂ ਵੀਹ ਲੱਖ ਰੁਪਈਆ ਘੱਟ ਤੋਂ ਘੱਟ ਕੋਈ ਵੀ ਧੰਦਾ ਕਰਨ ਤੇ ਲੱਗਦਾ, ਫਿਰ ਉਹਨੂੰ time ਲੱਗਦਾ ਐਕਟਿਵ ਹੋਣ 'ਤੇ, ਸਾਲ ਲੱਗਦਾ, ਕੋਈ ਦੋ ਸਾਲ ਲੱਗਦੇ ਆ।
ਹੂੰ। ਹੂੰ। ਓਕੇ।
ਕੋਈ ਦੁਕਾਨ ਨਹੀਂ ਕਰਨੀ ਆਪਾਂ ਮੰਨ ਕੇ ਚੱਲੋ ਦਸ ਬਾਰਾਂ ਲੱਖ ਇੱਥੇ ਮੈਂ ਅੱਡੇ 'ਤੇ ਕਰਨ ਲੱਗਿਆ ਸੀ ਸਿੰਗਾਪੁਰੋਂ ਆ ਕੇ, ਚੌਦਾਂ ਪੰਦਰਾਂ ਲੱਖ ਰੁਪਈਆ ਰੇਟ ਸੀ ਦੁਕਾਨ ਦਾ, ਤੇ ਫਿਰ ਵੀ ਡਰ ਲੱਗਦਾ ਸੀ ਵੀ ਯਾਰ ਇਹ ਸਾਲ ਨਾ ਚੱਲੇ, ਦੋ ਸਾਲ ਨਾ ਚੱਲੇ।
ਹੂੰ। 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 ਫਿਰ ਵੀ ਲੱਗਦਾ ਹੀ ਆ। ਹੂੰ। ਹੂੰ। ਮਾੜਾ ਫੇਸ ਕੈਮਰੇ ਨੇ। ਹੂੰ।
ਤੇ ਉਹ ਗੱਲ ਆ ਵੀ ਹੁਣ ਜਿਹਦਾ ਬਈ ਸਰਦਾ ਨਾ ਜਾਵੇ, ਆਪਾਂ ਤਾਂ ਗੱਲ ਕਰਦੇ ਹਾਂ ਸਿਰਫ ਮੇਰੇ ਵਰਗੇ ਜ਼ਿਮੀਂਦਾਰ ਦੀ, ਜਿਹੜਾ ਚਾਰ ਪੰਜ ਕਿੱਲਿਆਂ ਵਾਲਾ ਛੋਟਾ,
ਹੂੰ। ਜੋ ਛੋਟਾ ਜ਼ਿਮੀਂਦਾਰ ਉਹਦਾ ਜਾਏ ਬਿਨਾਂ ਨਹੀਂ ਸਰਦਾ।
ਉਹਦਾ ਤਾਂ ਸਰਦਾ ਨਹੀਂ ਜਾਏ ਬਿਨਾਂ, ਉਹਨੂੰ ਜਾਣਾ ਪਊਗਾ ਜੀ, ਕੋਈ ਮਰਜ਼ੀ ਵਿਦਵਾਨ ਘੋਟੀ ਜਾਵੇ,
ਠੀਕ ਹੈ। ਹੂੰ, ਜਿਵੇਂ ਆਪਾਂ ਕਹਿ ਦਿੰਦੇ ਬਾਈ ਇੱਧਰ ਕਮੈਂਟ ਕਮੈਂਟ ਕਰਦੇ ਬਾਈ ਇੱਥੇ ਨਹੀਂ ਆ ਰਹੇ ਯਾਰ।
ਕਿਉਂਕਿ ਹਰ ਇੱਕ ਬੰਦੇ ਦਾ ਜਿਹੜਾ ਸੁਭਾਅ ਇੱਕੋ ਜਿਹਾ ਨਹੀਂ ਹੁੰਦਾ,
ਹੂੰ, ਸਹੀ ਹੈ। ਹੂੰ।
ਹਰ ਇੱਕ ਬੰਦੇ ਦਾ ਨੇਚਰ ਨਹੀਂ ਇੱਕੋ ਜਿਹਾ ਹੁੰਦਾ। ਕਿਸੇ ਨੂੰ ਖੇਤੀ ਦੇ ਵਿੱਚ ਇੰਟਰਸਟ ਹੁੰਦਾ, ਕਿਸੇ ਨੂੰ ਨਹੀਂ ਹੁੰਦਾ।
ਨਹੀਂ ਹੁੰਦਾ।
ਤੇ ਕੋਈ ਬੰਦਾ ਡਰਾਈਵਰੀ ਕਰ ਸਕਦਾ ਹੁੰਦਾ ਇਕੱਲੀ, ਕੋਈ ਊਂ ਸਰੀਰਕ ਪੱਖੋਂ ਕਮਜ਼ੋਰਾ ਹੁੰਦਾ।
ਹੂੰ, ਸਹੀ ਹੈ। ਕਈਆਂ ਹੁਣ ਮੇਰਾ ਕਹਿੰਦਾ ਬਾਈ ਜਿਵੇਂ ਨਹੀਂ ਸੈੱਟ, ਅਗਲਾ ਕਹਿੰਦਾ ਵੀ ਆਪਾਂ।
ਉਹ ਤਾਂ ਅਗਲੇ ਦੀ ਆਪਦੇ ਤੇ ਡਿਪੈਂਡ ਕਰਦਾ, ਜੇ ਕਿਸੇ ਨੂੰ ਦੀਂਦਾ ਮੈਂ ਕਰ ਸਕਦਾ ਇੱਥੇ।
ਹੂੰ।
ਹੁਣ ਮੈਂ ਵੀ ਐਤਕੀ ਉਹ ਆਪਣੇ ਭੂਆ ਜੀ ਦੇ ਬੇਟੇ ਨੇ ਮੈਨੂੰ ਗਾਈਡ ਕੀਤਾ, ਮੈਨੂੰ ਕਹਿੰਦਾ ਤੂੰ ਬਾਈ ਖੇਤੀ ਵਾਲੇ ਪਾਸੇ ਆ, ਇੱਥੇ ਡੇਢ ਕੁ ਮਹੀਨਾ ਦੋ ਮਹੀਨੇ ਰਹਿ ਗਏ, ਆਪਾਂ ਬਾਸਮਤੀ ਵੱਢ ਕੇ ਕਰਨੀ ਹੈ ਖੇਤੀ ਲਾਉਣੀ ਹੈ।
ਹੂੰ। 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 ਠੀਕ ਹੈ, ਲਾਵਾਂਗੇ। ਹੂੰ। ਹੂੰ।
ਮੈਨੂੰ ਲੱਗਦਾ ਚੰਗਾ ਧੰਦਾ ਹੈ, ਬੜੀ ਵਧੀਆ time ਪਾਸ ਹੁੰਦਾ ਜੇ ਕੋਈ ਕਰ ਲੇ ਤਾਂ, ਪਰ ਉਹਦੇ ਵਾਸਤੇ ਮਿਹਨਤ ਬਹੁਤ ਚਾਹੀਦੀ ਹੈ।
ਵਧੀਆ ਚੀਜ਼ ਹੈ, ਕਰ ਲੈ।
ਇਹ ਨਹੀਂ ਆਪਾਂ ਕਹਿ ਤਾ ਤੇ ਹੋ ਗਈ, ਸਬਜ਼ੀ ਪਾਲਣੀ ਬਹੁਤ ਔਖੀ ਹੈ।
ਠੀਕ ਹੈ।
ਫਸਲ ਤਾਂ ਆਪਾਂ ਇੱਕ ਵਾਰੀ, ਹਾਂ ਬਸ ਬਸ ਤਾਂ ਕਰਕੇ ਕਹਿੰਦੇ ਆ ਵੀ ਜਿਹਦਾ ਸਰਦਾ ਨਾ ਜਾਓ, ਤੇ ਜਿਹਦਾ ਨਹੀਂ ਸਰਦਾ ਤੇ ਜਾਣਾ ਤਾਂ ਫਿਰ ਬਈ ਚੰਗੇ ਮੁਲਕ ਕੰਨੀ ਜਾਓ, ਜੋ ਮਾੜਾ ਯੂਰਪ ਵੱਲ ਚੱਲ ਜਾਓ ਕੋਈ ਉੱਥੇ ਹੁਣ ਤਾਂ।
ਸਬਜ਼ੀ ਦਾ ਮਤਲਬ ਵੀ ਸਭ ਜੀ ਹਨਾ, ਸਾਰੇ ਸਾਰਾ ਪਰਿਵਾਰ ਹੀ ਵਿੱਚ ਰਹਿੰਦਾ, ਇੱਕ ਹੋ ਜਾਂਦੀ ਚੀਜ਼। ਹੂੰ। ਉਹਨੇ ਤਾਂ ਯੂਰਪ ਵੱਲ ਹੋ ਜਾਓ ਹਨਾ। ਹਾਂ, ਇੱਕ ਇਹ ਨਹੀਂ ਲੱਗਦਾ ਗੁਰਪ੍ਰੀਤ, ਜਿਵੇਂ ਕੈਨੇਡਾ, ਅਮਰੀਕਾ ਤੇ ਨਿਊਜ਼ੀਲੈਂਡ ਦਾ ਤਾਂ ਕੀੜਾ ਹੀ ਭਾਲਿਆ ਨਾ ਲੋਕਾਂ ਨੇ ਆਪਣੇ ਹਨਾ, ਵੀ ਇਦੋਂ ਬਿਨਾਂ ਤਾਂ ਕਿਤੇ ਦੇਸ਼ 'ਚ ਕੁਝ ਹੈ ਹੀ ਨਹੀਂ। ਇਹ ਤਾਂ ਇੱਕ ਹਨਾ ਆਪਣੀ ਧਾਰਾ ਬਣ ਗਈ, ਇੱਕ ਨਾ ਧਾਰਨਾ ਹੀ ਬਣ ਗਈ ਗਲਤ।
ਉਹ ਤਾਂ ਜ਼ਿਆਦੇ ਗਏ, ਪਰ ਆਪਣੇ ਇਕੱਲੇ ਨਹੀਂ ਗਏ।
ਹੂੰ
ਜੇ ਆਪਾਂ ਬਾਹਰਲੇ ਬੰਦਿਆਂ ਨਾਲ ਗੱਲ ਕਰੀਏ ਨਾ, ਬਰਮਾ, ਬੰਗਲਾਦੇਸ਼,
ਹੂੰ ਹੂੰ ਹੂੰ
ਕਿੰਨੀਆਂ ਹੀ ਕੰਟਰੀਆਂ ਲਾ ਲਓ ਤੁਸੀਂ, ਫਿਲਪਾਈਨ ਲਾ ਲਓ, ਇੰਡੋਨੇਸ਼ੀਆ ਲਾ ਲਓ, ਜਿੰਨੇ ਆਪਣਾ ਇਕੱਲਾ ਉੱਥੇ ਪੰਜਾਬ ਹੀ ਨਹੀਂ ਗਿਆ, ਉਹ ਸਾਰੇ ਮੁਲਕਾਂ ਦੇ ਲੋਕ ਹੀ ਉੱਥੇ ਗਏ ਆ, ਤਾਂ ਕਰਕੇ ਉੱਥੇ ਮੰਦਾ ਹਾਲ ਵੱਜਿਆ ਇਹਨਾਂ।
ਹੂੰ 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 ਠੀਕ ਆ।
ਤੇ ਜਿਹੜੇ ਰਿਫਿਊਜੀ ਗਏ, ਤੁਹਾਨੂੰ ਮੈਂ ਦੱਸ ਕੇ ਹਟਿਆ ਯੂਕਰੇਨ ਵਾਲੇ, ਉਹ ਤਾਂ ਗਏ ਹੀ ਗਏ।
ਹੂੰ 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 ਹੂੰ
ਪਤਾ ਸਾਰਿਆਂ ਨੂੰ ਉੱਥੇ ਵੀ ਕਿਉਂ ਘਟਨਾ ਵਾਪਰੀ ਹੈ, ਕਿਉਂਕਿ ਜਿੱਥੇ ਇੱਕ ਜੋਬ ਆ ਉੱਥੇ ਚਾਰ ਜਾਣੇ ਆ, ਉੱਥੇ ਮੁਸੀਬਤ ਤਾਂ ਆਊਗੀ ਆਊਗੀ।
ਆਊਗੀ ਆਊਗੀ।
ਨਾ ਤਾਂ ਉਹ ਰੇਟ ਦੇਊਗਾ ਅਗਲਾ, ਅਗਲਾ ਆਖੂ ਯਾਰ ਮੇਰੇ ਕੋਲ ਤਾਂ ਉਹ ਪੰਜਾਂ ਰੁਪਈਆਂ ਵਾਲਾ ਖੜਾ, ਉਹ ਆਂਹਦਾ ਮੇਰੇ ਕੋਲ ਦੋਵਾਂ ਵਾਲਾ ਹੀ ਖੜਾ, ਮੰਦਾ ਤਾਂ ਵੱਧ ਗਿਆ।
ਹੂੰ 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 ਵੱਧ ਗਿਆ।
ਤਾਂ ਕਰਕੇ ਹੁਣ ਥੋੜ੍ਹਾ ਜਿਹਾ ਮੈਂ ਇਹ ਗੱਲ ਜ਼ਰੂਰ ਕਹਿਣਾ ਵੀ ਹਜੇ ਦੋ ਸਾਲ ਟਿਕ ਜਾਓ, ਦੋ ਸਾਲ ਟਿਕ ਜਾਓ ਜੀ, ਜਦੋਂ ਮਾੜੇ ਜਿਹੇ ਹਾਲਾਤ ਚੰਗੇ ਆਉਣਗੇ ਹੋ ਜਾਣਗੇ।
ਹੂੰ ਰੁਕ ਜਾਓ ਹਨਾ ਥੋੜ੍ਹਾ ਜਿਹਾ। ਹੂੰ
ਇਹ ਗੱਲ ਨਹੀਂ ਵੀ ਇਹ ਸਦਾ ਨਹੀਂ ਰਹਿਣੇ, ਕਿਉਂਕਿ ਉਹ ਮੁਲਕ ਬਹੁਤ ਬਹੁਤ ਚਿੰਤਾ ਕਰਦੇ ਆ ਆਪਦੀ ਪਾਪੂਲੇਸ਼ਨ ਦੀ।
ਹੋ ਜਾਣਗੇ, ਸਦਾ ਨਹੀਂ ਰਹਿੰਦੇ। ਹਾਂ। ਹੂੰ
ਉਹਨਾਂ ਨੇ ਡੇਢ ਦੋ ਸਾਲ ਦੇ ਵਿੱਚ ਵਿੱਚ ਹੱਲ ਕੱਢ ਲੈਣਾ।
ਠੀਕ ਹੈ।
ਜਦੋਂ ਕੱਢ ਲਿਆ ਉਦੋਂ ਜਾ ਵੜਿਓ, ਜੇ ਰੁਕ ਜਾਓ ਐਡੀ ਛੇਤੀ ਕੀ ਆਪਣੀ ਘਲਾੜੇ 'ਚ ਬਾਂਹ ਆਈ ਹੈ ਨਾ।
ਹੂੰ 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 ਤੇ
ਤੇ ਕੁੱਲ ਮਿਲਾ ਕੇ ਜੇ ਇੱਥੇ ਚੱਲਦਾ ਬਈ ਕੋਈ ਠੀਕ ਠੀਕ ਆ, ਫਿਰ ਇੱਥੋਂ ਨਾਲ ਦੀ ਤਾਂ ਰੀਸ ਨਹੀਂ।
ਤੇ ਇੱਥੇ ਮਾਂ ਪਿਓ ਕੋਲੇ ਆ, ਬੱਚਿਆਂ ਕੋਲੇ ਆ ਹਨਾ।
ਘਰ ਦੇ ਘਰੇ ਬੱਚਿਆਂ ਦੇ ਕੋਲੇ ਲੀੜੇ ਧੋਤੇ ਮਿਲ ਜਾਣੇ ਆ ਜੀ, ਰੋਟੀ ਪੱਕੀ ਮਿਲ ਜਾਣੀ ਆ ਜੀ।
ਹੂੰ
ਬਾਹਰ ਤਾਂ ਮੈਂ ਤਾਂ ਹੁਣ ਜਾ ਕੇ ਆਇਆ, ਚਾਰ ਸਾਲ ਲਾਏ, ਦੋ ਕੁ ਪਹਿਲਾਂ ਲਾਏ ਸੀ, ਦੋ ਹੁਣ ਲਾਇਆ।
ਹੂੰ
ਬਾਹਰ ਦੀ ਜੀਵਨ ਤਾਂ ਬਹੁਤ ਹੀ ਜ਼ਿਆਦਾ ਕੰਡਿਆਈਆਂ ਭਰਿਆ, ਬਹੁਤ ਜ਼ਿਆਦਾ, ਏਸ਼ੀਆ ਕੰਟਰੀਆਂ ਦਾ ਤਾਂ ਖਾਸ ਕਰਕੇ, ਤੇ ਹੁਣ ਤਾਂ ਯੂਰਪ ਵੀ ਨਾਲ ਹੀ ਰਲਿਆ ਪਿਆ।
ਹੂੰ ਖਾਸ ਕਰਕੇ ਯੂਰਪ ਵੀ ਨਾਲ ਰਲਿਆ ਪਿਆ।
ਹਾਂ,
ਠੀਕ ਆ, ਤਾਂ ਧੰਨਵਾਦ ਬਾਈ ਗੁਰਪ੍ਰੀਤ ਬਹੁਤ ਬਹੁਤ ਤੁਹਾਡਾ ਨਾ, ਜਿੰਨਾ ਕੁ ਹੈਗਾ ਆਪਾਂ ਗੱਲਬਾਤ ਕੀਤੀ।
ਠੀਕ ਹੈ ਬਾਈ।
ਤੇ ਬਾਕੀ ਦਰਸ਼ਕੋ ਤੁਸੀਂ ਵੀ ਆਪਦਾ ਓਪੀਨੀਅਨ ਜ਼ਰੂਰ ਦਿਓ ਹਨਾ, ਕਿਸੇ ਦਾ ਕੋਈ ਇਹ ਆਪਾਂ ਉਹ ਨਹੀਂ ਕਰ ਰਹੇ ਵੀ ਸਾਰਿਆਂ ਦਾ ਆਪੋ ਆਪਣੀ ਸੋਚ ਹੈ ਹਨਾ, ਪਰ ਆਪਾਂ ਖੇਤਾਂ ਦੀ ਵੀਡੀਓ ਲੈ ਕੇ ਚੱਲ ਮੇਰਾ ਜੀ ਕਿਤਾ ਇੱਥੇ ਇੱਕ ਵੈਸੇ ਹੀ ਮਾਹੌਲ ਬਣ ਜਾਂਦਾ, ਖੇਤ 'ਚ ਖੜ੍ਹ ਕੇ ਤਾਂ ਜੀ ਕਰਦਾ ਹਨਾ ਵੀ ਆਪਾਂ ਮਾਹੌਲ ਦਿਖਾਈਏ। ਤਾਂ ਬਾਕੀ ਨਾਲ ਗੁਰਪ੍ਰੀਤ ਬਾਈ ਦੇ ਗੱਲ ਕੀਤੀ, ਚਲੋ ਬਾਹਰ ਜਾ ਕੇ ਆ, ਬਾਕੀ ਕੋਸ਼ਿਸ਼ ਕਰਦੇ ਹੁਣ ਇੱਥੇ ਆਪਦਾ ਕੋਈ ਨਵਾਂ ਕਰ। ਬਾਕੀ ਬਾਈ ਗੁਰਪ੍ਰੀਤ ਦਾ ਚੈਨਲ ਆ ਨਵਾਂ, ਤੁਸੀਂ ਵਧੀਆ ਬਾਈ ਬਹੁਤ ਕਿਤਾਬਾਂ ਪੜ੍ਹਨ ਦਾ ਸ਼ੌਕੀਨ ਆ, ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਬਰਾੜ ਭੰਗੇ ਵਾਲਾ ਪੇਜ ਤੁਸੀਂ ਸਰਚ ਕਰ ਸਕਦੇ ਹੋ ਫੇਸਬੁੱਕ ਤੇ, ਤੇ ਉਹ 'ਤੇ ਤੁਹਾਨੂੰ ਬਹੁਤ ਵਧੀਆ ਵਧੀਆ ਵੀਡੀਓ ਤੁਹਾਨੂੰ ਮਿਲ ਜਾਣੀ ਆ, ਤੇ ਤੁਸੀਂ ਬਾਈ ਦੇ ਪੇਜ ਨੂੰ ਫੋਲੋ ਕਰ ਲਓ। ਧੰਨਵਾਦ।